ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਸਰ ਜੀ।
ਕੀ ਨਾਮ ਭਾਈ ਤੁਹਾਡਾ?
ਭਾਈ ਮੇਰਾ ਨਾਮ ਸੁਖਜੀਤ ਲਾਲ ਹੈ ਤੇ ਮੈਂ ਮੌਕੇ ਦਾ ਪੰਚਾਇਤ ਮੈਂਬਰ ਵੀ ਹਾਂ ਜੀ।
ਭਾਜੀ, ਜਿਹੜਾ ਦੇਖਿਆ ਕਿ ਹਮਲਾ ਹੋਇਆ ਜਾਂ ਇੱਟਾਂ ਰੋੜੇ ਵੱਜੇ ਹੋਏ ਆ, ਕਿਸ ਵਕ- ਇਹ ਕਿਸ ਵੱਲੋਂ ਵੱਜੇ ਆ?
ਹਾਂਜੀ ਸਰ, ਇਹ ਆਪਣੇ ਇੱਕ ਪਿੰਡ ਛੱਡ ਕੇ ਅਗਲਾ ਪਿੰਡ ਨੈਕਸਟ ਮੰਡੇਰ ਦੋਨਾ ਵਾ।
ਹਾਂਜੀ।
ਉੱਥੋਂ ਦੇ ਭਾਜੀ ਦਸ ਪੰਦਰਾਂ ਮੁੰਡੇ ਆਏ ਮੋਟਰਸਾਈਕਲ ਤੇ, ਕੋਈ ਦਸ ਕੁ ਵਜੇ ਸਾਢੇ ਨੌ ਵਜੇ ਦਾ ਟਾਈਮ ਸੀਗਾ। ਇਹਨਾਂ ਦੀ ਕੋਈ ਮੰਡੀਰ ਦੀ ਕੋਈ ਪਹਿਲੋਂ ਹੀ ਸਲਾਹ ਸੀਗੀ ਸਾਡੇ ਮੁੰਡਿਆਂ ਨਾਲ ਲੜਨ ਵਾਸਤੇ।
ਆਣ ਕੇ
ਅਸੀਂ ਭਾਜੀ ਆਪਦੇ ਚੌਂਕ ਦੇ ਵਿੱਚ ਖੜੇ ਸੀਗੇ। ਇਹ ਭਾਜੀ ਸਾਡੇ ਚੌਂਕ ਦੇ ਵਿੱਚ ਕੈਮਰੇ ਲੱਗੇ ਹੋਏ ਆ, ਬੇਸ਼ੱਕ ਪੁਲਿਸ ਮੁਲਾਜ਼ਮ ਆਣ ਕੇ ਚੈੱਕ ਕਰ ਸਕਦੇ ਆ ਵੀ ਮੰਡੀਰ ਆਈ ਆ, ਆਣ ਕੇ ਉਹਨਾਂ ਨੇ ਮੋਟਰਸਾਈਕਲ ਖੜੇ ਕੀਤੇ ਤੇ ਬੁੜੀਆਂ ਦੇ ਭਾਜੀ ਉਹ ਮਾਰਨ ਲੱਗ ਪਏ ਆ।
ਬੁੜੀਆਂ ਆਈਆਂ ਕੱਲੀਆਂ ਇੱਥੋਂ ਮੈਨੂੰ ਖਿੱਚ ਕੇ ਲਿਆਏ।
ਇਹ ਭਾਜੀ ਤੁਹਾਡੀ ਕੋਈ ਪੁਰਾਣੀ ਰੰਜਿਸ਼ ਸੀਗੀ?
ਨਹੀਂ ਨਹੀਂ, ਕੋਈ ਨਹੀਂ
ਨਹੀਂ ਭਾਜੀ, ਕੋਈ ਰੰਜਿਸ਼ ਨਹੀਂ, ਸਾਨੂੰ ਇਸ ਬਾਰੇ ਕੁਝ ਨਹੀਂ ਪਤਾ। ਮੰਡੇਰ ਦੋਨਾਂ ਦੇ ਬੰਦੇ ਆ।
ਹੈ ਹੀ ਨਹੀਂ ਸਾਡੀ ਕਰਾਈ ਨਹੀਂ ਕੋਈ ਨਾ।
ਇਹਨਾਂ ਨੇ ਭਾਜੀ ਆਣ ਕੇ ਸਾਡੇ ਬਹੁਤ ਨੁਕਸਾਨ ਕੀਤਾ, ਤੋੜ ਭੰਨ ਸਾਰੀ ਕੀਤੀ, ਬੁੜੀਆਂ ਕੁੱਟੀਆਂ ਵਾ ਤੇ ਭਾਜੀ ਸੱਟਾਂ ਸਾਡੇ ਮੁੰਡਿਆਂ ਦੇ ਵੀ ਲੱਗੀਆਂ ਵਾ ਤਿੰਨਾਂ ਦੇ।
ਅੱਛਾ ਜੀ।
ਭਾਜੀ ਜਦੋਂ ਅਸੀਂ ਰਾਤ ਨੂੰ ਮੁੰਡੇ ਦਾਖਲ ਕਰਾਉਣ ਜਾ ਰਹੇ ਸੀਗੇ, ਇਹ ਭਾਜੀ ਜਾ ਕੇ ਉਹ ਰੋਡ ਦੇ ਉੱਤੇ ਖੜੇ ਹੋ ਗਏ।
ਹੂੰ
ਕਹਿੰਦੇ ਜਾਓ ਕਿੱਦਾਂ ਜਾਂਦੇ, ਅਸੀਂ ਹੋਰ ਵੱਢਣੇ ਆ।
ਰੋਡ ਤੇ ਇੱਧਰ ਵੀ ਖੜੇ ਤੇ ਉੱਧਰ ਵੀ ਖੜੇ
ਇੱਧਰ ਵੀ ਖੜੇ ਰਹੇ, ਇੱਧਰ ਵੀ ਖੜੇ ਰਹੇ, ਤੁਸੀਂ ਕੈਮਰੇ ਚੈੱਕ ਕਰਾ ਸਕਦੇ ਹੋ।
ਆਹ ਗੋਲ ਉੱਥੇ ਕਿਹੜਾ ਉੱਥੇ ਖੜੇ ਰਹੇ।
ਪ੍ਰਸ਼ਾਸਨ ਵੱਲੋਂ ਤੁਹਾਡੇ ਤੁਸੀਂ ਫੋਨ ਨਹੀਂ ਕੀਤਾ ਗਿਆ?
ਭਾਜੀ ਮੌਕੇ ਦੇ ਸਰਪੰਚ ਨੇ ਪ੍ਰੇਮਪਾਲ ਨੇ ਭਾਜੀ ਕੀਤਾ ਸੀਗਾ ਫੋਨ, ਚੌਂਕੀ ਕੀਤਾ ਕਾਲਾ ਸਿੰਘ ਆ, ਉਹ ਕਹਿੰਦੇ ਜੀ ਅਸੀਂ ਕਪੂਰਥਲੇ ਆ, ਸਾਡੀ ਡਿਊਟੀ, ਅਸੀਂ ਨਹੀਂ ਆ ਸਕਦੇ।
ਬਹੁਤ ਆ ਸਾਰੇ ਉਹਨਾਂ ਨੇ ਖਿਲਾਰੇ ਹੋਏ ਆ ਤੇ
ਅਸੀਂ ਕਪੂਰਥਲੇ ਵਾਲੇ ਨੂੰ ਸਰਪੰਚ ਸਾਹਿਬ ਨੇ ਫੋਨ ਲਾਇਆ, ਕਹਿੰਦੇ ਜੀ ਅਸੀਂ ਕਾਲਾ ਸਿੰਘ ਦੇ ਪਏ ਨੇ। ਭਾਜੀ ਉਹ ਕੋਈ ਨਹੀਂ, ਦੋਨੇ ਨਾ ਕਪੂਰਥਲੇ ਵਾਲੇ ਨਾ ਕਾਲਾ ਸਿੰਘ ਵਾਲੇ ਸਾਡੀ ਕੋਈ ਮਦਦ ਲਈ ਨਹੀਂ ਆਇਆ, ਨਾ ਅਸੀਂ ਰਾਤ ਨੂੰ ਭਾਜੀ ਜਾ ਕੇ ਹਸਪੀਟਲ ਦਾਖਲ ਹੋ ਸਕੇ।
ਕੋਈ ਨਹੀਂ ਮਦਦ ਸਾਡਾ ਆਇਆ।
ਸਵੇਰੇ ਜਾ ਕੇ ਭਾਜੀ ਅਸੀਂ ਸਾਰਾ ਕੰਮ ਕਰਵਾਇਆ।
ਤੇ ਇਹ ਜਿਹੜਾ ਭਾਜੀ ਹਮਲਾ ਹੋਇਆ, ਕੁਝ ਬੰਦਿਆਂ ਦੇ ਨਾਮ ਪਤਾ ਤੁਹਾਨੂੰ?
ਹਾਂਜੀ ਹਾਂਜੀ, ਕੀ ਸੀ ਨਾ ਕੀ
ਥੋੜਿਆਂ ਦਾ ਪਤਾ ਹੈ।
ਕੀ ਨਾਮ ਭਾਜੀ ਉਹਨਾਂ ਦਾ?
ਨਾ ਇੱਕ ਦਾ ਨਾਂ ਭਾਜੀ ਪਾਰੋ, ਇੱਕ ਮਿੱਠੂ, ਇੱਕ ਜਿੰਦਾ ਜਿੰਦਾ ਤੇ ਬਾਕੀ ਭਾਜੀ ਗੁੰਮਨਾਮ ਬੰਦੇ ਸੀਗੇ ਦਸ ਬਾਰਾਂ ਸੀ, ਸਾਨੂੰ ਚਿਹਰਿਆਂ ਦਾ ਨਹੀਂ ਪਤਾ।
ਇਹ ਇਹ ਭਾਜੀ ਤੇ ਇਹ ਭਾਜੀ ਆਪਣੇ ਅਹ, ਇੱਕੋ ਪਿੰਡ ਦੇ ਆ ਸ- ਤਿੰਨੇ?
ਹਾਂਜੀ, ਇਹ ਸਾਰੇ ਇੱਕੋ ਪਿੰਡ ਦੇ ਤਿੰਨ ਚਾਰ ਜਾਣੇ ਜਿਹੜੇ ਹੈਗੇ।
ਤੇ ਆਪਣੇ ਉਹਨਾਂ ਵੱਲੋਂ ਤੁਹਾਡੇ ਆ ਜਿੱਦਾਂ ਅੰਦਰ ਵੀ ਅੰਦਰ ਵੀ ਗਏ?
ਹਾਂਜੀ ਹਾਂਜੀ ਹਾਂਜੀ, ਉਹ ਕੈਮਰਿਆਂ 'ਚ ਵੀ ਆ ਰਿਹਾ ਜੀ ਜਿਹੜੇ ਚੌਂਕ 'ਚ ਲੱਗੇ ਹੋਏ ਆ।
ਤੇ ਅੰਦਰੋਂ ਕੀ ਨੁਕਸਾਨ ਕੀਤਾ ਤੁਹਾਡਾ?
ਅੰਦਰੋਂ ਭਾਜੀ ਕੱਪੜੇ ਧੋਣ ਵਾਲੀ ਮਸ਼ੀਨ ਆ, ਆ ਇੱਕ ਉਹਨਾਂ ਦਾ ਉਹਨਾਂ ਦੀ ਬਾਈਕ ਆ ਭਾਜੀ,
ਚੱਲੇ ਆਹ ਤੇ ਗੱਡੀ ਚੱਲੀ ਵੀ ਰੋੜਾ
ਹਾਂਜੀ।
ਬਾਈਕ ਲੈ ਕੇ ਇੱਥੋਂ ਤੱਕ ਆਏ ਆ, ਉਹ ਫਿਰ ਅਸੀਂ ਜਾਣ ਨਹੀਂ ਦਿੱਤੀ।
ਤੇ ਕੀ ਤੋੜਿਆ ਅੰਦਰ ਤੁਹਾਡਾ ਨਾ?
ਭਾਜੀ ਆ ਦੇਖੋ ਨੁਕਸਾਨ, ਗੱਡੀ ਗੁੱਡੀ 'ਚ ਰੋੜੇ ਮਾਰਿਆ ਆ, ਵਾਸ਼ਿੰਗ ਮਸ਼ੀਨ ਇੱਥੇ ਭਾਜੀ ਉਹਨਾਂ ਦਾ ਹਥਿਆਰ ਜਿਹੜੇ ਲੈ ਕੇ ਆਏ ਆ।
ਆਹ ਦੇ ਕਾਫੇ ਇੱਧਰ ਵੀ ਲੱਗੇ ਆ, ਉਹਨਾਂ ਦੇ ਵੀ ਲੱਗੇ ਹੋਏ ਆਹ ਟੱਕਰ
ਬਾਕੀ ਉਹ ਜਿਹੜੇ ਚੌਂਕ 'ਚ ਕੈਮਰੇ ਲੱਗੇ ਆ ਉਹਨਾਂ ਦੇ ਵਿੱਚ ਸਾਰਿਆਂ ਤੋਂ ਉਹਨਾਂ ਤੋਂ ਹਥਿਆਰ ਆ ਭਾਜੀ।
ਤੇ ਹੋਰ
ਰੋੜੀ, ਉਹ ਦੇ ਕੈਮਰੇ ਰੋੜੇ
ਉਹ ਪਸ਼ੂਆਂ ਵੱਲ ਵੀ ਭਾਜੀ ਰੋੜੇ ਮਾਰਦੇ ਗਏ ਕਿਉਂ ਸਾਡਾ ਬੂਹਾ ਖੁੱਲਾ ਸੀਗਾ।
ਤੇ ਤੁਹਾ- ਤੁਹਾਡੇ ਜਿਹੜੇ ਬੰਦੇ ਕੋਈ ਜ਼ਖਮੀ ਵੀ ਹੋਇਆ ਤੁਹਾਡੇ?
ਹਾਂਜੀ ਹਾਂਜੀ, ਤਿੰਨ ਆ ਜੀ, ਦੋ ਮੇਰੇ ਬ੍ਰਦਰ ਆ ਸਕੇ, ਇੱਕ ਮੇਰੇ ਤਾਇਆ ਜੀ ਦਾ ਲੜਕਾ ਵਾ।
ਤੇ ਉਹਨਾਂ ਨੂੰ ਸਿਵਲ ਹਸਪੀਟਲ ਵਿੱਚ ਦਾਖਲ ਕਰਾਇਆ ਗਿਆ?
ਹਾਂਜੀ ਹਾਂਜੀ, ਉਹ ਐਮ ਆਰ ਆਈ ਹੋ ਗਈ ਹੈ ਜੀ, ਸਾਰਾ ਕੁਝ ਉਹਨਾਂ ਨੂੰ ਛੁੱਟੀ ਕਰਵਾ ਲਿਆਂਦੀ ਆ।
ਹਾਂਜੀ।
ਅਸੀਂ ਸਵੇਰੇ ਗਏ ਸੀ ਭਾਜੀ, ਕਿਉਂ ਇਹ ਚੌਵੀ ਘੰਟੇ ਦੇ ਵਿੱਚ ਵਿੱਚ ਕਰਾਉਣਾ ਹੁੰਦਾ ਜੋ ਵੀ ਹੁੰਦਾ।
ਬਿਲਕੁਲ ਜੀ।
ਕੋਈ ਜਾਨੀ ਮਾਲੀ ਨੁਕਸਾਨ ਤੇ ਨਹੀਂ ਹੋਇਆ ਇੱਥੇ?
ਨਹੀਂ ਭਾਜੀ ਕੋਈ ਨਹੀਂ, ਉਹਨਾਂ ਦੇ ਸਾਨੂੰ ਨਹੀਂ ਪਤਾ, ਸਾਡੇ ਬੰਦੇ ਅਸੀਂ ਜੋ ਸੀਗਾ ਐਮ ਆਰ ਆਈ ਸਾਨੂੰ ਮਿਲ ਗਈ ਆ ਤੇ ਅਸੀਂ ਬੰਦੇ ਨੂੰ ਛੁੱਟੀ ਕਰਵਾ ਲਿਆਂਦੀ ਹੈ ਜੀ।
ਤੇ
ਜਿਹੜਾ ਰਾਤ ਦੀ ਸਾਰਾ ਮਾਮਲਾ ਹੋਵੇ ਕਿਸੇ ਕੈਮਰੇ ਦੇ ਵਿੱਚ ਕਵਰ ਹੋਇਆ?
ਹਾਂਜੀ, ਸਾਡੇ ਚੌਂਕ ਦੇ ਵਿੱਚ ਕੈਮਰੇ ਆ ਜੀ।
ਪਿੰਡ ਦੇ ਵਿੱਚ ਜਿੱਥੇ ਉਹ ਕਹਿੰਦੇ ਤੁਸੀਂ ਖੜੇ ਆ, ਉਹ ਦੋਵੇਂ ਚੌਂਕਾਂ ਦੇ ਵਿੱਚ ਕੈਮਰੇ ਹੈਗੇ ਮੌਜੂਦਾ?
ਹਾਂ, ਇੱਥੇ ਇੱਥੇ ਪਿਆ
ਹਾਂਜੀ ਹਾਂਜੀ ਹਾਂਜੀ, ਉਹਨਾਂ ਦੀ ਹਾਂਜੀ,
ਤੇ ਪਿੰਡ ਵਾਲੇ ਤੁਹਾਡੇ ਨਾਲ? ਪਿੰਡ ਵਾਲੇ ਤੁਹਾਡੇ ਨਾਲ?
ਸਾਰੇ ਨਾਲ ਆ, ਦੱਸੋ ਤਾਂ ਦੱਸੋ ਦੱਸ ਦੇ।
ਪਿੰਡ ਵਾਲੇ ਨਾਲ ਹੀ ਸਾਰੇ ਪਿੰਡ ਨੂੰ ਪੁੱਛ ਸਕਦੇ ਹੋ ਤੁਸੀਂ। ਮੌਜੂਦਾ ਸਰਪੰਚ ਇੱਥੇ ਸੀ ਜੀ, ਉਹ ਦੱਸੋ ਜੀ।
ਹਾਂ, ਸਾਰਾ ਪਿੰਡ ਗਿਆ ਹੋਇਆ ਸੀ ਸਵੇਰੇ।
ਹਾਂਜੀ ਸਰ, ਜਿਹੜੀ ਰਾਤੀ ਵਾਰਦਾਤ ਹੋਈ ਹੈ, ਇਹਦੇ ਬਾਰੇ ਤੁਸੀਂ ਕੀ ਦੱਸਣਾ ਚਾਹੋਗੇ?
ਭਾਜੀ, ਇਹਦੇ ਬਾਰੇ ਜਿੱਦਾਂ ਅਸੀਂ ਕੰਮ ਤੋਂ ਆਏ ਆ ਭਾਜੀ।
ਅੱਛਾ ਜੀ।
ਦੁਕਾਨ ਤੇ ਗਏ ਆ ਭਾਜੀ ਸੌਦਾ ਲੈਣ, ਉੱਥੇ ਖਾਧੀ ਪੀਤੀ ਸੀ, ਇਕੱਠੇ ਕੰਮ ਤੋਂ ਆਏ ਆ ਭਾਜੀ।
ਅੱਛਾ ਜੀ।
ਦੁਕਾਨ ਤੇ ਮਾੜੀ ਮੋਟੀ ਤੂੰ ਮੈਂ ਹੋ ਗਈ ਇੱਕ ਦੂਜੇ ਨਾਲ।
ਅੱਛਾ ਜੀ।
ਬਾਅਦ ਦੇ ਵਿੱਚ ਭਾਜੀ ਅਸੀਂ ਘਰੇ ਆ ਗਏ, ਉਹਨਾਂ ਨੂੰ ਕਿਹਾ ਵੀ ਤੁਸੀਂ ਜਾਓ, ਅਸੀਂ ਚੱਲੇ ਆ ਘਰ ਭਾਜੀ। ਭਾਜੀ ਘਰ ਆਉਂਦਿਆਂ ਸਾਰੀ ਦਸਾਂ ਵੀਹਾਂ ਮਿੰਟਾਂ ਬਾਅਦ ਹੀ ਉਹ ਮੰਡੀਰ ਲੈ ਕੇ ਭਾਜੀ ਫੇਰ ਸਾਡੇ ਘਰ ਆ ਗਏ।
ਅੱਛਾ ਜੀ।
ਆਉਂਦਿਆਂ ਸਾਰੀ ਭਾਜੀ ਉਹਨਾਂ ਨੇ ਇੱਟਾਂ ਰੋੜੇ ਚਲਾਉਣੇ ਦੇਖੋ ਸ਼ੁਰੂ ਕਰ ਦਿੱਤੇ ਆ।
ਹਾਂਜੀ।
ਘਰੇ ਜਿੱਦਾਂ ਸਾਡੇ ਲੇਡੀਜ਼ ਆ, ਲੇਡੀਜ਼ ਤੇ ਵੀ ਹੱਥੋਂ ਪਾਈ ਜਿੱਦਾਂ ਉਹ ਹੋਏ ਆ ਸਰ। ਹਥਿਆਰ ਸੀ ਸਰ ਉਹਨਾਂ ਕੋਲ, ਹਥਿਆਰ ਵੀ ਜ਼ਬਤ ਕੀਤੇ ਆ ਜੀ। ਤੇ ਜਾਣੀ ਉਹਨਾਂ ਦਾ ਬਾਈਕ ਵੀ ਇੱਥੇ ਹੈਗੀ ਆਪਣੇ ਕੋਲ ਇਸ ਟਾਈਮ ਘਰੇ। ਤੇ ਭਾਜੀ ਜਿੱਦਾਂ ਪਿੰਡ ਦੇ ਚਾਰ ਮੁੱਖ ਬੰਦੇ ਆ ਜਿਨ੍ਹਾਂ ਦੇ ਕਾਰਨ ਮੰਡੀਰੇ ਫੇਰ ਆਈ ਆ।
ਕੀ ਨਾਮ ਉਹਨਾਂ ਦਾ ਭਾਜੀ?
ਭਾਜੀ ਇੱਕ ਹੈਗਾ ਸਾਬੀ ਭਲਵਾਨ, ਜਸਵਿੰਦਰ ਕਹਿ ਦਿੰਦੇ ਜੀ, ਸਾਬਕਾ ਸਰਪੰਚ ਪਿੰਡ ਦਾ।
ਹਾਂਜੀ।
ਇੱਕ ਭਾਜੀ ਹੈਗਾ ਆਕਾਸ਼।
ਅੱਛਾ ਜੀ।
ਇੱਕ ਭਾਜੀ ਬੂਟਾ ਆ।
ਅੱਛਾ।
ਇੱਕ ਭਾਜੀ ਬੱਬੂ ਆ।
ਤੇ ਜਿਹੜੇ ਭਾਜੀ ਬਾਹਰੋਂ ਮੁੰਡੇ ਆਏ ਸੀ, ਉਹਨਾਂ ਦਾ ਕਿਸੇ ਨਾਮ ਪਤਾ?
ਭਾਜੀ ਉਹ ਹਾਂਜੀ ਭਾਜੀ, ਉਹ ਦੋਵਾਂ ਤਿੰਨਾਂ ਦਾ ਪ੍ਰਾਈਡ ਸਾਡੇ ਨਾਲ ਸੀਗੇ।
ਕੀ ਨਾਮ ਉਹਨਾਂ ਦਾ?
ਚਾਰ ਪੰਜ ਅ, ਛੱਤੇ ਸੀਗੇ। ਇੱਕ ਦਾ ਨਾਂ ਹੈਗਾ ਆ ਭਾਜੀ ਪਾਰੋ, ਇੱਕ ਹੈਗਾ ਮਿੱਠਾ ਭਾਜੀ।
ਅੱਛਾ ਜੀ।
ਤੇ ਇੱਕ ਹੈਗਾ ਬਾਗਾ ਦਿਲਬਾਗ ਕਹਿ ਦਿੰਦੇ, ਇੱਕ ਜਿੰਦਾ ਭਾਜੀ।
ਅੱਛਾ ਜੀ।
ਹਾਂਜੀ, ਤੇ ਬਾਕੀ ਅਣਪਛਾਤੇ ਆ ਭਾਜੀ, ਪੰਜ ਸੱਤ ਜਣੇ ਹੋਰ ਨਾਲ।
ਤੇ ਤੇ ਜਿਹੜੇ ਤੁਹਾਡੇ ਤੇ ਪਿੰਡ ਦੇ ਬੰਦਿਆਂ ਦਾ ਤੁਸੀਂ ਨਾਮ ਦੱਸਿਆ ਕਿ ਇਹਨਾਂ ਨੇ ਬਾਹਰੋਂ ਬੰਦੇ ਸੱਦੇ ਸੀ,
ਇਹਨਾਂ ਨੇ ਭਾਜੀ ਫਿਰ ਉਹ ਮੰਡੀਰ ਸੱਦੀ ਇਹਨਾਂ ਨੇ ਇਹਨਾਂ ਨੇ ਕਿਹਾ ਵੀ ਤੁਹਾਡੇ ਨਾਲ ਤੂੰ ਮੈਂ ਹੋਈ ਆ ਦੁਕਾਨ ਦੇ ਉੱਤੇ, ਤੁਸੀਂ ਸਾਲਿਓ ਮਰੇ ਆ ਵੀ ਜਾ ਕੇ ਘਰ ਠੋਕ ਦਿਓ।
ਤੇ ਇਹਨਾਂ ਨੇ ਹਾਂਜੀ।
ਹਾਂ, ਸਾਬੀ ਭਲਵਾਨ ਨੇ ਲਲਕਾਰਾ ਮਾਰਿਆ, ਕਹਿੰਦਾ ਕੁੱਤੇ ਚੂੜੇ ਜੁੱਤੀ ਥੱਲੇ ਰੱਖਣ ਵਾਲੇ ਠੋਕ ਦਿਓ ਕਹਿੰਦਾ ਜਾ ਕੇ।
ਹਾਂ,
ਜੀ ਸਰ, ਇੰਨਾ ਹੀ ਕੰਮ ਆ।
ਠੀਕ ਹੈ।
ਹਾਂਜੀ।
ਹੈਲੋ ਭਾਜੀ, ਮੈਂ ਪਿੰਡ ਚੱਕ ਦੋਨਾਂ ਦਾ ਵਾਸੀ ਹਾਂ ਤੇ ਸਾਡੇ ਜੋ ਵੀ ਚਾਂਸ ਹੋਇਆ ਕੱਲ ਰਾਤ, ਸਾਡੇ ਪਿੰਡ ਦੇ ਵਿੱਚ ਤਿੰਨ ਬੰਦੇ ਆ, ਆਕਾਸ਼ਦੀਪ, ਸਾਬੀ ਭਲਵਾਨ, ਬੂਟਾ ਤੇ ਬੱਬੂ, ਇਹਨਾਂ ਨੇ ਸਾਡੇ ਤੇ ਹਮਲਾ ਕਰਵਾਇਆ ਜੀ ਤੇ ਸਾਨੂੰ ਬਾਲਮੀਕੀ ਚੂੜੇ ਸਾਡੇ ਬਾਰੇ ਗੰਦ ਗੰਦੇ ਇਸਤੇਮਾਲ ਕੀਤੇ ਸ਼ਬਦ, ਚੂੜੀ ਜਾਤੀ, ਸਾਨੂੰ ਕਿਹਾ ਵੀ ਅਸੀਂ ਤੁਹਾਨੂੰ ਪੈਰਾਂ ਥੱਲੇ ਰੱਖਣਾ ਜੀ।
ਅਸੀਂ ਮਸੀਂ ਬਚੇ ਆ। ਇਹਨਾਂ ਨੇ ਸਾਡੇ ਤੇ ਹਮਲਾ ਕਰਾਇਆ। ਅਸੀਂ ਮਸੀਂ ਬਚੇ ਰਾਤ। ਕੁਛ ਤੂੰ ਕੀਤੀ ਇਹਨਾਂ ਨੇ ਬਹੁਤ ਜ਼ਿਆਦਾ ਸਾਡੀ।
ਸਾਡੇ ਲਾਂਭਲੇ ਪਿੰਡ ਦੇ ਬੰਦੇ ਸਾਡੇ ਸੱਦ ਕੇ ਘਰੇ ਰੋੜੇ ਇੱਟਾਂ ਮਰਵਾਈ ਇਹਨਾਂ ਨੇ, ਇਹਨਾਂ ਨੂੰ ਪਟਵਾਇਆ ਜੀ।
ਗਾਂਵਲੇ ਪਿੰਡ ਦੇ ਇਹਨਾਂ ਨੇ ਸੱਦੇ, ਬੁੜੀਆਂ ਨੂੰ ਮਰਵਾਇਆ ਇਹਨਾਂ ਨੇ, ਬੁੜੀਆਂ ਕਟਾਈਆਂ ਸਾਡੀਆਂ ਇਹਨਾਂ ਨੇ।
ਤੇ ਸਾਨੂੰ ਅਸੀਂ ਕਾਨੂੰਨ ਤੋਂ ਇਹੋ ਹੀ ਚਾਹੁੰਦੇ ਹਾਂ ਵੀ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਤੇ ਸਰ, ਬੰਦਿਆਂ ਦੇ ਨਾਮ ਵੀ ਇੱਕ ਵਾਰੀ ਦੱਸ ਦਿਓ, ਕਿਹਨਾਂ ਨੇ ਕਰਵਾਇਆ?
ਆ ਤਿੰਨੇ।
ਤੇ ਸਾਬੀ ਸਰਪੰਚ ਸਾਹਿਬ ਦਾ
ਇੱਕ ਮੁੰਡਾ ਛੋਟਾ ਜਿਹਾ ਏਡਾ ਕੁ ਬੱਬੂ ਬੱਬੂ, ਉਹਨਾਂ ਨੂੰ ਘੱਲਦੇ ਸਾਡੇ ਘਰਾਂ ਨੂੰ।
ਇਹਨਾਂ ਨੇ ਫੋਨ ਕਰਵਾਇਆ ਸੀ।
ਪਿੰਡ ਮੰਡੇਰ ਤੋਂ ਮੰਡੀਰ ਸੱਦ ਕੇ।
ਇਹਨਾਂ ਨੇ ਮਤਲਬ ਕਿ ਤੁਹਾਡੇ ਤੋਂ ਇਲਾਵਾ ਤੁਹਾਡੇ ਲੇਡੀਜ਼ ਵਗੈਰਾ ਤੇ ਵੀ ਹਮਲਾ ਕੀਤਾ?
ਹਾਂ, ਮੈਨੂੰ ਉਹ ਤੋਂ ਖਿੱਚ ਕੇ ਲਿਆਂਦਾ।
ਹਾਂਜੀ ਹਾਂਜੀ, ਸਾਡੀ ਮਦਰ ਹੈ ਜੀ, ਇਹਦੇ ਵੀ ਸੱਟ ਸੁੱਟ ਬਹੁਤ ਲੱਗੀ। ਸਾਡੀ ਭਾਬੀ ਅਮਨਦੀਪ, ਉਹਨਾਂ ਦੇ ਵੀ ਸਿਰ 'ਚ ਇਹਨਾਂ ਨੇ ਆਣ ਕੇ ਮਾਰਿਆ ਜੀ।
ਹਾਂਜੀ ਸਰ।
ਹਾਂਜੀ ਭਾਈ। ਹਾਂਜੀ, ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਮੈਂ ਕਾਨੂੰਨ ਤੋਂ ਹੋਈ ਦਰਖਾਸਤ ਕਰਦਾ ਵਾਂ, ਜੋ ਕਿ ਇਹਨਾਂ ਨੇ ਸਾਡੇ ਕੱਲ ਰਾਤ ਨੂੰ ਵਾਰਦਾਤ ਕੀਤੀ ਆ, ਅੰਦਰ ਵੜ ਕੇ ਲੇਡੀਜ਼ ਨੂੰ ਕੁੱਟਿਆ ਮਾਰਿਆ ਵਾ।
ਘਰ ਆਣ ਕੇ ਹਮਲਾ ਕੀਤਾ ਆ ਅੰਦਰ ਵੜ।
ਅਸੀਂ ਕਾਨੂੰਨ ਅੱਗੇ ਇਹੋ ਹੀ ਦਰਖਾਸਤ ਕਰਦੇ ਆ ਵੀ ਸਾਨੂੰ ਜੋ ਵੀ ਚਾਰ ਸੌ ਬਵੰਜਾ ਇਹਨਾਂ ਤੇ ਧਾਰਾ ਬਣਦੀ ਆ, ਉਹ ਲਾਈ ਜਾਵੇ।
ਇਹ- ਇਹਨਾਂ ਤੇ ਧਾਰਾਂ ਲੱਗਣੀਆਂ ਚਾਹੀਦੀਆਂ ਆ।
ਇੱਕ ਇਹਨਾਂ ਦੀ ਬਾਈਕ ਅਸੀਂ ਜ਼ਬਤ ਕੀਤੀ ਆ ਭਾਜੀ ਰਾਤੀ, ਤੇ ਹਥਿਆਰ ਵੀ ਏ ਭਾਜੀ। ਇਸੇ ਬਾਈਕ ਤੇ ਇਹਨਾਂ ਨੇ ਸਾਡੇ ਪਿੰਡ, ਮੈਂ ਮੌਜੂਦਾ ਪੰਚਾਇਤ ਮੈਂਬਰ ਆ, ਇਹਨਾਂ ਦੇ ਮੁੰਡਿਆਂ ਦਾ ਮੈਂ ਰਾਜੀਨਾਮਾ ਕਰਾਇਆ। ਇਹਨਾਂ ਨੇ ਸਾਡੇ ਜ਼ਿਮੀਂਦਾਰਾਂ ਦੇ ਉਹ ਵੀਹ ਹਜ਼ਾਰ ਦੀ ਖਨੀ ਪੱਚੀ ਹਜ਼ਾਰ ਦੀ ਕੋਈ ਡਰੈਲ ਆ ਬਾਹਰਲੀ, ਉਹ ਭਾਜੀ ਇਸੇ ਬੰਦਿਆਂ ਨੇ ਚੱਕੀ ਸੀ।
ਉਹ ਚੱਕੀ ਇਹਨਾਂ ਨੇ, ਅਸੀਂ ਛਡਾਏ।
ਮੈਂ ਹੀ ਰਾਜੀਨਾਮਾ ਕਰਾ ਕੇ ਇਹਨਾਂ ਦੀ ਜਾਨ ਛਡਾਈ ਸੀ।
ਮੈਂ ਛਡਾਏ ਨਾਲ ਹੋ ਕੇ, ਮੈਂ ਤੇ ਮੇਰੇ ਪੁੱਤ ਨੇ।
ਇਹਨਾਂ ਨੇ ਭਾਜੀ ਇਸੇ ਬਾਈਕ ਤੇ ਚੋਰੀਆਂ ਕੀਤੀਆਂ ਹੋਈਆਂ ਵਾ, ਕੱਪੜੇ ਵੀ ਪਾੜੇ ਸਾਡੀਆਂ ਲੇਡੀਜ਼ ਦੇ ਇਹਨਾਂ ਨੇ।
ਇਹਨਾਂ ਨੇ ਕੱਪੜੇ ਵੀ ਪਾੜੇ ਸਾਡੇ ਇਹਨਾਂ ਨੇ।
ਇਹਨਾਂ ਤੇ ਚਾਰ ਸੌ ਬਵੰਜਾ ਲਾਈ ਜਾਵੇ, ਜੋ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਮੇਰੀ ਮਿਹਨਤ ਆ, ਮੈਂ ਇਹੋ ਹੀ ਇਹਨਾਂ ਕੋਲ ਨਿਆਂ ਲੈਣਾ, ਇਹਨਾਂ ਮੇਰੀ ਇੰਨੀਆਂ ਧਾਰਾਂ ਲੱਗ ਜਾਣ ਬਸ।
ਅਸੀਂ ਕਾਨੂੰਨ ਅੱਗੇ ਇਹੀ ਦਰਖਾਸਤ ਕਰਦੇ ਹਾਂ, ਸਾਨੂੰ ਇਨਸਾਫ ਚਾਹੀਦਾ ਜੀ।
ਹਾਂਜੀ ਮਾਤਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਤੁਹਾਡਾ ਜੀ?
ਦੇਬੋ ਆ ਜੀ।
ਮਾਤਾ ਜੀ, ਇਹ ਜਿਹੜਾ ਹਮਲਾ ਹੋਇਆ ਤੇ ਤੁਹਾਡੇ ਤੇ ਵੀ ਇਹਨਾਂ ਨੇ ਹਮਲਾ ਕੀਤਾ?
ਹਾਂਜੀ, ਮੈਨੂੰ ਤਾਂ ਇੱਥੋਂ ਲਗਾਇਆ ਖਿੱਚ ਕੇ, ਇੱਥੋਂ ਲਗਾਇਆ, ਇੱਥੋਂ ਲਗਾਇਆ ਉੱਥੇ ਜਿੱਥੇ ਕੁੜੀਆਂ ਖੜੀਆਂ ਉੱਥੇ ਮੈਂ ਆਪਣੇ ਜ਼ੋਰ ਨਾਲ ਛੁੱਟ ਕੇ ਤਾਂ ਉਹ ਉੱਥੋਂ ਦੀ ਆਏ ਉਹ।
ਇੱਥੋਂ ਫੜ ਕੇ ਲਗਾਇਆ ਜੀ,
ਤੇ ਤੁਹਾਡੇ ਸੱਟਾਂ ਵਗੈਰਾ ਵੀ ਲੱਗੀਆਂ?
ਲੱਗੀਆਂ, ਮੇਰੇ ਆਹ ਲੱਕ ਤੇ ਲੱਗੀ ਆ, ਇੱਥੇ ਸਿਰ 'ਤੇ ਲੱਗੀ ਆ ਤੇ ਰੋੜਾ ਪਿਆ ਹੋਇਆ ਆ।
ਲੱਕ ਤੇ ਲੱਗੀਆਂ
ਤੇ ਹੋਰ ਵੀ ਕਿਸੇ ਦੇ ਸੱਟ ਲੱਗੀ ਹੈ?
ਹੋਰ ਵਹੁਟੀ ਨੇ ਮਾਰਿਆ ਉਹਨੇ ਰੋੜਾ ਉਹ ਨਿੱਕੀ ਨੇ।
ਮੁੰਡਿਆਂ ਦੇ। ਉਹ ਸਾਡੀ ਭਰਜਾਈ ਦੇ ਸਿਰ 'ਚ ਰੋਟੀ ਦਾ ਡੱਬਾ ਮਾਰਿਆ।
ਚਲੋ ਠੀਕ।
ਰਾਤ ਦੀ ਵਾਰਦਾਤ ਆ। ਉਹਨਾਂ ਦਾ ਮੋਟਰਸਾਈਕਲ ਆ ਜਿਹੜਾ ਅਸੀਂ ਜ਼ਬਤ ਕੀਤਾ ਵਾ। ਨਾ ਇਹਦੀ ਭਾਜੀ ਕੋਈ ਨੰਬਰ ਪਲੇਟ ਹੈ। ਇੱਥੇ ਚੋਰੀਆਂ ਚੋਰੀਆਂ ਕਰਦੇ ਆ। ਆ ਭਾਜੀ ਹਥਿਆਰ ਜਿਹੜੇ ਉਹਨਾਂ ਤੋਂ ਫੜੇ ਆ। ਆ ਸਾਡੀ ਮਸ਼ੀਨ ਦੀ ਤੋੜ ਭੰਨ ਕਰਕੇ ਗਿਆ ਤੇ ਇੱਟਾਂ ਰੋੜੇ ਦੇਖ ਲਓ ਮੇਰਾ ਭਰਾ, ਜੋ ਵੀ ਇਹਨਾਂ ਨੇ ਕੀਤਾ। ਸਾਨੂੰ ਕਿਸੇ ਕਾਨੂੰਨ ਵੱਲੋਂ ਕੋਈ ਵੀ ਭਾਜੀ ਮਦਦ ਨਹੀਂ ਮਿਲੀ, ਨਾ ਕਾਲਾ ਸਿੰਘਿਆ ਨਾ ਕਪੂਰਥਲਾ। ਸਰਕਾਰੀ ਮ- ਇਹ ਮੌਕੇ ਦੇ ਸਰਪੰਚ ਨੇ ਇਹਨਾਂ ਨੂੰ ਫੋਨ ਕੀਤਾ ਕਾਲਾ ਸਿੰਘ ਵਾਲਿਆਂ ਨੂੰ, ਕਹਿੰਦੇ ਜੀ ਨਹੀਂ ਜੀ, ਅਸੀਂ ਤੇ ਡਿਊਟੀ ਤੇ ਹੈ ਨਹੀਂ ਜੀ। ਫਿਰ ਅਸੀਂ ਕਪੂਰਥਲੇ ਵਾਲਿਆਂ ਨੂੰ ਫੋਨ ਕੀਤਾ, ਉਹ ਕਹਿੰਦੇ ਨਹੀਂ ਜੀ, ਅਸੀਂ ਕਾਲਾ ਸਿੰਘਾਂ ਦੇ ਪਏ ਨੇ। ਭਾਜੀ ਕੋਈ ਵਾਰਦਾਤ ਤੇ ਟਾਈਮ ਨਾਲ ਨਹੀਂ ਆਇਆ ਤੇ ਫਿਰ ਨਾ ਇਹਨਾਂ ਨੇ ਸਾਨੂੰ, ਸਾਡੇ ਜਿਹੜੇ ਬੰਦਿਆਂ ਤੇ ਸੱਟਾਂ ਲੱਗੀਆਂ, ਕਿਸੇ ਨੂੰ ਇਹਨਾਂ ਨੇ ਹਸਪਤਾਲ ਨਹੀਂ ਜਾਣ ਦਿੱਤਾ। ਇਹ ਸਾਰੀ ਰਾਤ ਇੱਥੇ ਬੈਠੇ ਰਹੇ ਹਥਿਆਰ ਲੈ ਕੇ। ਕੋਈ ਪ੍ਰਸ਼ਾਸਨ ਨਹੀਂ ਆਇਆ, ਕਿਸੇ ਨੇ ਮੌਕੇ ਤੇ ਸਾਡੀ ਆਣ ਕੇ ਮਦਦ ਨਹੀਂ ਕੀਤੀ।
ਪਿੰਡ ਵਾਲਿਆਂ ਵੱਲੋਂ ਤੁਹਾਡੀ ਕੋਈ ਮਦਦ ਨਹੀਂ ਕੀਤੀ ਕਿ ਜਦੋਂ
ਕੋਈ ਭਾਜੀ, ਉਹ ਵੀ ਡਰਦੇ ਸੀਗੇ, ਉਹ ਇੱਟਾਂ ਰੋੜੇ ਮਾਰਦੇ ਸੀਗੇ। ਪਿੰਡ ਵਾਲੇ ਵੀ ਕਿੱਦਾਂ ਉਹਦੇ ਕੋਠਿਆਂ ਤੇ ਚੜੇ ਸੀਗੇ।
ਕੀ ਇੰਨਾ ਖਤਰਨਾਕ ਹਮਲਾ ਕੀਤਾ ਗਿਆ ਤੇ ਪਿੰਡ ਵਾਲਿਆਂ ਦੀ ਦਹਿਸ਼ਤ ਮਚੀ ਵੀ ਤੁਹਾਡੇ?
ਹਾਂਜੀ ਜੀ, ਬਿਲਕੁਲ ਜੀ ਬਿਲਕੁਲ, ਸਾਰਾ ਪਿੰਡ ਸਾਡੇ ਨਾਲ ਆ, ਜਿੱਥੇ ਕਹੋ ਗਵਾਹੀਆਂ ਦਿੱਤੀਆਂ ਜਾਣਗੀਆਂ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ ਜੀ?
ਪ੍ਰੇਮਪਾਲ ਜੀ।
ਸਰ, ਜਿਹੜਾ ਇਹ ਹਮਲਾ ਹੋਇਆ ਤੇ ਤੁਸੀਂ ਪ੍ਰਸ਼ਾਸਨ ਨਾਲ ਸੰਪਰਕ ਕੀਤਾ ਸੀਗਾ?
ਮੈਂ ਪ੍ਰਸ਼ਾਸਨ ਨੂੰ ਫੋਨ ਕੀਤਾ ਜੀ, ਇੱਥੇ ਚੌਂਕੀ ਇੰਚਾਰਜ ਨੂੰ, ਕਾਲਾ ਸੰਘਿਆ ਜੀ।
ਹਾਂਜੀ।
ਪਰ ਉਹ ਕਹਿੰਦੇ ਵੀ ਇਸ ਟਾਈਮ ਅਸੀਂ ਅਵੇਲੇਬਲ ਹੈ ਨਹੀਂ ਗੇ ਜੀ, ਕੋਈ ਸ਼ਹਿਰ ਗਏ ਹੋਏ ਸੀਗੇ।
ਤੇ ਤੁਸੀਂ ਇਹ ਕਪੂਰਥਲੇ ਦੇ ਨਹੀਂ ਇਹ ਆਪਣੇ ਸਦਰ ਦੇ ਵਿੱਚ ਇਨਫੋਰਮ ਕੀਤਾ?
ਸਦਰ 'ਚ ਵੀ ਫੋਨ ਕੀਤਾ ਜੀ ਮੁਨਸ਼ੀ ਨੂੰ।
ਤੇ ਪ੍ਰਸ਼ਾਸਨ ਵੱਲੋਂ ਕੋਈ ਨਹੀਂ ਆਇਆ ਰਾਤ ਨੂੰ?
ਨਹੀਂ ਜੀ, ਮੌਕੇ ਤੇ ਕੋਈ ਨਹੀਂ ਪਹੁੰਚਿਆ ਜੀ।
ਤੇ ਇਹ ਸਰ ਜਿਹੜਾ ਹਮਲਾ ਹੋਇਆ, ਤੁਹਾਨੂੰ ਪਤਾ ਕਿਹੜੇ ਕਿਹਨਾਂ ਨੇ ਕਰਾਇਆ ਜਾਂ ਕਿ ਇਹ-
ਇਹ ਤਾਂ ਜੀ ਇਹਨਾਂ ਮੁੰਡਿਆਂ ਨੂੰ ਪਤਾ ਜੀ, ਇਹਨਾਂ ਨਾਲ ਕੰਮ ਕੁਮ ਕਰਦੇ ਸਾਰੇ ਮੁੰਡੇ।
ਤੇ ਤੁਸੀਂ ਮਤਲਬ ਕਿ ਆਪ ਦੇਖਿਆ ਜਿਹੜਾ ਇਹਨਾਂ ਤੇ ਹਮਲਾ ਹੋਇਆ?
ਕੋਈ ਨਹੀਂ, ਕੈਮਰਿਆਂ 'ਚ ਆ ਜੀ ਸਾਰੇ, ਜਦੋਂ ਇਹ ਮੁੰਡੇ ਭੱਜ ਭੁੱਜ ਗਏ ਆ, ਉਦੋਂ ਆਏ ਜੀ ਅਸੀਂ।
ਓਕੇ ਜੀ, ਚਲੋ ਆਓ ਭਾਜੀ ਆਓ।